ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਅਸੀਂ ਘਰੋਂ ਬਾਹਰ ਨਿਕਲੇ ਹਾਂ, ਕਾਫੀ ਦਿਨਾਂ ਬਾਅਦ ਆਏ ਮੈਨੂੰ ਲੱਗਦਾ ਆਪਾਂ, ਹੈਨਾ?
ਹੂੰ ਲੋਹੜੀ ਤੋਂ ਬਾਅਦ ਹੋਣੀ ਹੈ।
ਲੋਹੜੀ ਤੋਂ ਲੋਹੜੀ ਤੋਂ ਬਾਅਦ ਹੋਣੀ ਆਏ ਆ, ਸਹੀ ਗੱਲ ਆ।
ਕਿਉਂਕਿ ਸ਼ਾਪਿੰਗ ਚੱਲਦੀ ਤਾਂ ਕਰਕੇ
ਆਹੋ, ਲੋਹੜੀ ਤੇ ਵਾਹਵਾ ਗੇੜੇ ਲੱਗਦੇ ਸੀ ਬਾਹਰ ਅੰਦਰ ਜਾਣ ਦੇ, ਤੇ ਅੱਜ ਹੀ ਆਏ ਆ। ਅੱਜ ਇੱਕ ਤਾਂ ਅਹ, ਮੰਮੀ ਦੀਆਂ ਅੱਖਾਂ ਚੈੱਕ ਕਰਾਉਣੀਆਂ ਸੀ, ਆਪਾਂ ਪਟਿਆਲੇ ਜਾ ਰਹੇ ਹਾਂ ਡਾਕਟਰ ਕੋਲ, ਤੇ ਦੂਜਾ ਥੋੜਾ ਜਿਹਾ ਮੈਨੂੰ ਵੀ ਕੰਮ ਸੀ, ਤੇ ਤੀਜਾ ਪੰਮੂ ਕਹਿੰਦੀ ਮੈਨੂੰ ਵੀ ਨਾਲ ਲੈ ਕੇ ਚਲੋ, ਚੌਥਾ ਆਗਮ ਸਾਡਾ ਉਹ ਵੀ ਕਹਿ ਰਿਹਾ ਸੀ ਕਿ ਮੈਨੂੰ ਵੀ ਨਾਲ ਲੈ ਕੇ ਚਲੋ। ਅਸੀਂ ਉਹਨੂੰ ਬਹਾਨਾ ਲਾ ਕੇ ਆਏ ਆ, ਵੈਸੇ ਉਹਨੇ ਵਲੌਗ ਵੇਖ ਲੈਣਾ ਬਾਅਦ ਚੋਂ। ਅਸੀਂ ਉਹਨੂੰ ਬਹਾਨਾ ਲਾ ਕੇ ਆਏ ਕਿ ਪਰਮ ਦਾ ਉਹ ਬਲੱਡ
ਚੈੱਕ ਕਰ।
ਕੀ ਚੈੱਕ ਕਰਾਉਣਾ ਸੀ ਤਾਂ ਬਲੱਡ ਚੈੱਕ ਕਰਾਉਣਾ ਵੀ ਮੇਰੇ ਚ ਕਿੰਨਾ ਬਲੱਡ, ਐਚ ਬੀ ਕਿੰਨਾ ਵਾ ਮੇਰੇ ਚ, ਹੈਂ।
ਬਲੱਡ।
ਕਹਿੰਦੀ ਮੈਂ ਚੈੱਕ ਕਰਾਉਣਾ ਮੇਰੇ ਚ ਐਚ ਬੀ ਕਿੰਨਾ ਵਾ। ਦੇਖੋ ਇਹਨੂੰ ਕਿੰਨਾ ਸ਼ੌਕ ਜਾਗਿਆ ਪਿਆ ਵੀ ਮੈਨੂੰ ਚ- ਪਤਾ ਹੋਣਾ ਚਾਹੀਦਾ ਮੇਰੇ ਚ ਐਚ ਬੀ ਕਿੰਨਾ ਵਾ। ਤੇ ਲਾਡੋ ਰਾਣੀ ਸੁੱਤੀ ਆ ਸਾਡੀ ਮਿੱਠੂ, ਇਹ ਵੀ ਸਾਡੇ ਨਾਲ ਘੁੰਮੀਆਂ ਘੁੰਮੀਆਂ ਕਰਦੀ ਆ। ਪਹੁੰਚ ਗਏ ਆਪਾਂ ਹਸਪੀਟਲ। ਇੱਥੇ ਬੜਾ ਰਸ਼ ਜਿਹਾ ਬੇਬੇ।
ਲੋ ਜੀ, ਮੰਮੀ ਨੂੰ ਉਤਾਰ ਕੇ ਮੈਂ ਜਾਣਾ ਮੰਮੀ ਦੇ ਕੋਲ। ਕਿਰਨ ਤੇ ਪਰਮ ਤੇ ਇਬਾਦਤ ਗੱਡੀ ਦੇ ਵਿੱਚ ਬੈਠਣਗੇ।
ਹਾਂ ਸਹੀ।
ਆਇਆ ਮੈਂ ਹੁਣੀ ਹੈ। ਲੋ ਜੀ, ਪੂਰੇ ਜਾਮ ਨੇ ਹਰ ਪਾਸੇ, ਦੇਖੋ ਪਟਾਕੇ, ਬੰਬ ਪਟਾਕੇ ਚੱਲੀ ਜਾਂਦੇ ਨੇ ਰਾਮ ਮੰਦਿਰ ਕਰਕੇ। ਆ ਪਿੱਛੇ ਬਹਿ ਕੇ ਖਾਈ ਜਾਂਦੇ ਹੋ, ਪਿੱਛੇ ਬਹਿ ਕੇ ਆਰਾਮ ਨਾਲ ਲੰਗਰ ਖਾ ਰਹੇ ਨੇ ਜਿਹੜਾ ਰਸਤੇ 'ਚ ਮਿਲਦਾ ਹੈ। ਬਹੁਤ ਲੰਗਰ ਲੱਗੇ ਨੇ ਉਹਦੇ। ਯਾਰ ਗਲਤ ਗੱਲ ਹੈ ਤੇ ਕਿੰਨਾ ਤੂੰ ਸੜਕ ਦੇ ਵਿੱਚ ਪਟਾਕੇ ਨਹੀਂ ਚਲਾਉਣੇ ਚਾਹੀਦੇ। ਖੁਸ਼ੀ ਹੈ, ਚਲੋ ਅੱਛੀ ਗੱਲ ਹੈ, ਖੁਸ਼ੀ ਮਨਾਓ, ਹਰ ਚੀਜ਼ ਦੀ ਹੁੰਦੀ ਹੈ, ਪਰ ਆਹ ਸੜਕ ਦੇ ਸੈਂਟਰ 'ਚ ਗੱਡੀਆਂ ਲੰਘ ਰਹੀਆਂ ਨੇ, ਪਬਲਿਕ ਲੰਘ ਰਹੀ ਹੈ, ਉੱਥੇ ਬੰਬ ਚਲਾਏ ਜਾ ਰਹੇ ਨੇ। ਦੇਖੋ ਜੀ ਦੇਖੋ, ਪੂਰੀ ਖਿੱਚ ਕੇ ਪ੍ਰਦਰਸ਼ਨ ਨਿਕਲ ਰਿਹਾ ਹੈ, ਜੈ ਸ਼੍ਰੀ ਰਾਮ ਦੇ ਨਾਰੇ ਲੱਗ ਰਹੇ ਨੇ। ਤੇ ਇੱਧਰ ਵੀਰੇ ਨੇ ਭੇਜਤਾ ਜੀ ਸਮੋਸੇ ਲੈਣ ਨੂੰ। ਪਿਛਲੇ ਵਾਰ ਵੀ ਵੀਰੇ ਵਾਸਤੇ ਸਮੋਸੇ ਜਦੋਂ ਇੱਧਰੋਂ ਨਹੀਂ ਲੈ ਕੇ ਗਏ ਸੀ, ਮੰਮੀ ਕੀ ਕੀਤਾ ਸੀ ਵੀਰੇ ਨੇ? ਲੜ ਪਿਆ ਸੀ, ਮੇਰੇ ਵਾਸਤੇ ਸਮੋਸੇ ਨਹੀਂ ਲਿਆਏ ਇੱਕ ਸਪੈਸ਼ਲ ਦੁਕਾਨ ਤੋਂ। ਤੇ ਹੁਣ ਦੇਖੋ ਜੀ, ਹੁਣ ਬੁਰੀ ਤਰ੍ਹਾਂ ਫਸ ਗਏ ਬਾਈ,
ਨਿਕਲਣ ਵਾਸਤੇ ਰਸਤਾ ਹੋਰ ਬਾਹਰ।
ਹੈ ਹੀ ਨਹੀਂ ਕੋਈ ਰਸਤਾ, ਪਿੱਛੇ ਵੀ ਗੱਡੀਆਂ ਨੇ।
ਪਿੱਛੇ ਵੀ ਤਾਂ ਗੱਡੀਆਂ ਲੱਗੀਆਂ ਨੇ।
ਹਾਂ, ਫਸ ਗਏ, ਫਸ ਗਏ ਜਾਮ, ਜਾਮ ਦੇ ਵਿੱਚ ਫਸ ਗਏ ਜੀ। ਉਹ ਗਏ ਮੰਮੀ ਸਮੋਸੇ ਲੈਣ ਆਹ ਇੱਕ ਦੁਕਾਨ ਤੋਂ, ਪਤਾ ਨਹੀਂ ਕੀ ਸਪੈਸ਼ਲ ਸਮੋਸੇ ਨੇ ਇਹਦੇ। ਟ੍ਰੈਫਿਕ ਦੇ ਵਿੱਚ ਵੀ ਗੱਡੀ ਵੀ ਲੱਗ ਗਈ ਏ,
ਹੂੰ
ਅੱਗੋਂ ਲੱਗੀ ਏ ਗੱਡੀ। ਹੁਣ ਬੰਦਾ ਬੈਕ ਕਰ ਰਿਹਾ, ਗੱਡੀ ਨਹੀਂ ਪਤਾ ਲੱਗ ਰਹੀ, ਇਧਰੋਂ ਸਾਈਡ ਤੋਂ ਲੱਗਣ ਲੱਗੀ, ਬਚ ਗਈ ਗੱਡੀ ਇੰਨੇ ਰਸ਼ ਦੇ ਵਿੱਚ।
ਆਪਾਂ ਤਾਂ ਬੈਠੇ ਹੋਏ ਬਸ, ਮੈਂ ਤੇ ਪਰਮ
ਖਾਂਦੇ ਪੀਂਦੇ ਕੋਲੀ ਖਾਈਏ।
ਕੋਲੀ ਖਾਈਏ, ਲੰਗਰ ਹੀ ਖਾਈ ਚੱਲੋ ਪਿੱਛੇ।
ਮੈਂ ਇਹਦੇ ਜ-
ਲਓ ਜੀ, ਪਰਮ ਕਹਿੰਦੀ ਲਾਪਿਨੋਸ ਜਾਣਾ ਹੈ। ਮੈਂ ਕਿਹਾ ਚਲੋ ਲਾਪਿਨੋਸ ਜਾ ਕੇ ਆਈਏ ਪਹਿਲਾਂ। ਆਹ ਦੇਖੋ ਲਾਈਨਾਂ ਕਿੰਨੀਆਂ ਮਾਰਦੀ ਇਹਨਾਂ ਨੇ ਸ਼ੀਸ਼ੇ ਤੇ। ਆਹ ਵੇਖੋ ਸ਼ੀਸ਼ੇ ਤੇ ਫੋਗ ਜੰਮੀ ਹੋਈ ਸੀ, ਕਿੰਨੀਆਂ ਲਾਈਨਾਂ ਮਾਰੀ ਵੀ। ਉਤਰ ਕੇ ਦੇਖ ਚੂਈ।
ਬੈਗ ਚਾਹੀਦਾ
ਮੇਰੇ ਕੋਲ ਮੇਰੇ ਕੋਲ ਤੁਹਾਡਾ ਫੋਨ ਚਾਹੀਦਾ ਕਾਕੇ ਦਾ ਮਸੀ।
ਇਹਦਾ ਪੰਮੂ ਬੈਗ ਚੱਕ ਲੈ ਤੂੰ ਇਹਦਾ ਕਾਕੇ ਦਾ, ਕਿਉਂਕਿ ਦੁੱਧ ਬਣਾਉਣਾ ਪਊਗਾ ਨਾ, ਫਿਰ ਇਹਦਾ ਦੁੱਧ ਦੇ ਦਾਂਗੇ।
ਜੇ ਬੈਗ ਚੱਕ ਲੈ।
ਚਲੋ।
ਪਾਪਾ ਚਲੋ ਜੀ। ਮੰਮੀ ਥੱਕ ਗਏ ਪੌੜੀਆਂ ਚੜ੍ਹਦੇ ਚੜ੍ਹਦੇ, ਜਿਵੇਂ ਕਿਸੇ ਦਫ਼ਤਰ 'ਚ ਵੜ ਰਹੇ ਹੁੰਦੇ ਆ। ਪੀਜ਼ੇ ਦਾ ਸਿਸਟਮ ਹੈ ਜਿਵੇਂ ਕਿਸੇ ਦਫ਼ਤਰ 'ਚ ਵੜ ਰਿਹਾ। ਖੁੱਲੀ ਸਪੇਸ ਤੇ ਚੱਲੋ, ਬਾਹਰ ਚੱਲੋ ਹਵਾ 'ਚ। ਅਸੀਂ ਖਾ ਰਹੇ ਹਾਂ ਪੀਜ਼ਾ। ਕਿਰਨ ਖਾਂਦੇ ਨਹੀਂ ਪਏ, ਨਾ ਖਾਓ ਨਾ ਖਾਓ, ਕਾਕੇ ਕਰਕੇ ਨਹੀਂ ਖਾਣਾ ਕਿਰਨ ਨੇ, ਅਸੀਂ ਖਾਵਾਂਗੇ।
ਕਹਿੰਦਾ ਭੁੱਖੇ ਚੜੀ।
ਆਏ ਹਾਏ, ਉੱਠ ਜਾ ਸੋਹਣਿਆ, ਓਏ ਸੋਹਣਿਆ।
ਹੁਣੇ ਉੱਠਦੇ ਨਹੀਂ ਆ, ਰਾਤ ਨੂੰ ਸੌਂਦੇ ਨਹੀਂ, ਹੁਣ ਉੱਠਦੇ ਨਹੀਂ। ਕਿੰਨੇ ਵਜੇ ਭਲਾ ਦੁੱਧ ਪੀਤਾ ਸੀ ਇਹਨੇ ਸਵੇਰੇ?
ਇਹਨੇ ਸਵੇਰੇ ਸੱਤ ਵਜੇ ਦੁੱਧ ਪੀਤਾ ਸੀ।
ਸੱਤ ਵਜੇ ਪੀਤਾ। ਅੱਠ, ਨੌ, ਦਸ, ਗਿਆਰਾਂ, ਬੱਲੇ। ਮਤਲਬ ਇਹ ਵੇਲੇ ਸੁੱਤੀ ਹੈ ਘੂਕੇ ਤੇ ਰਾਤ ਨੂੰ ਵੀ ਇਦਾਂ ਕਰ ਲਿਆ ਕਰੇ ਆ, ਮਜ਼ਾ ਹੀ ਆ ਜਾਇਆ ਕਰੇ। ਰਾਤ ਨੂੰ ਤੇ ਦੋ ਮਤਲਬ ਸੌਂਦੀ ਨਹੀਂ ਆ, ਸੌਣ ਦੀ ਤੇ ਦੂਰ, ਤਿੰਨ ਚਾਰ ਘੰਟੇ ਤੇ ਦੂਰ ਦੀ ਗੱਲ, ਸੌਂਦੀ ਨਹੀਂ ਆ।
ਸੌਂਦੀ ਨਹੀਂ ਹੈ ਕੁੜੀ ਸਾਡੀ, ਰਾਤ ਨੂੰ ਜਾਗਦੀ, ਰਾਤ ਦੀ ਰਾਣੀ। ਉੱਠ ਜਾ ਮੋਟਿਆ, ਉੱਠ ਜਾ ਓਏ, ਉੱਠ ਜਾ ਸੋਹਣਿਓ ਤੁਸੀਂ ਅੰਗੜਾਈਆਂ ਵਾਲੇ।
ਸੋਹਣੇ ਜਿੰਨਾ ਤੁਸੀਂ ਹੁਣ ਹੁਣ ਉੱਠਣ ਤੇ ਤੁਹਾਨੂੰ ਉਠਾਉਣਾ ਪੈ ਰਿਹਾ, ਰਾਤ ਨੂੰ ਸਾਨੂੰ ਉਠਾਉਣਾ ਨਹੀਂ ਪੈਂਦਾ। ਰਾਤ ਨੂੰ ਏਦਾਂ ਬਾਂਹ ਵੀ ਤੁਹਾਡੇ ਤੋਂ ਇੱਥੋਂ ਇੰਜ ਹੋ ਜਾਏ ਤਾਂ ਤੁਸੀਂ ਉੱਠ ਜਾਂਦੇ ਹੋ।
ਆ ਸਹੀ ਗੱਲ ਏ।
ਸਾਨੂੰ ਵੀ ਨਾ ਨਜ਼ਾਰੇ ਦਵਾਓ ਨਾ ਮੰਮੀ ਪਾਪਾ ਨੂੰ ਸੌਣ ਦੇ ਰਾਤ ਨੂੰ।
ਹਾਂ ਹਾਂ।
ਰਾਤ ਨੂੰ ਆਪਾਂ ਬਿਲਕੁਲ ਇੰਨੀ ਚੂੰ ਵੀ ਨਹੀਂ ਕਰਦੇ ਕਿ ਜਿਹੜੀ ਹਿੱਲ ਨਾ ਜਾਏ। ਹੁਣ ਇਹਦੇ ਲਾਗੇ ਭਾਵੇਂ ਛੈਣੇ ਢੋਲਕੀਆਂ ਵਜਾ ਲਓ, ਹੁਣ ਨਹੀਂ ਉੱਠਣਾ ਇਹਨੇ। ਮੈਨੂੰ ਸਮਝ ਨਹੀਂ ਆਉਂਦੀ।
ਓਏ ਉਸਤਾਦ ਜੀ ਉੱਠੋ।
ਦੋਸਤੋ, ਜੇ ਤੁਹਾਡੇ 'ਚ ਕੋਈ ਜਿਹਨਾਂ ਨੂੰ ਪੂਰਾ ਐਕਸਪੀਰੀਅੰਸ ਆ, ਸਾਨੂੰ ਪਲੀਜ਼ ਸ਼ੇਅਰ ਕਰਿਓ, ਰਾਤ ਨੂੰ ਬੱਚੇ ਕਿਉਂ ਨਹੀਂ ਸੌਂਦੇ। ਇਹਨੂੰ ਜਦੋਂ ਵੀ ਸੌਂਦੇ ਆ, ਥੱਲੇ ਲੰਮੇ ਪਾਉਂਦੇ ਆ ਆਪਣੇ ਨਾਲ, ਤੇ ਰੋਣ ਲੱਗ ਜਾਂਦੀ ਆ। ਮਤਲਬ ਪੰਜ ਮਿੰਟ ਸੌਂਗੀ, ਸੱਤਵੇਂ ਅੱਠਵੇਂ ਮਿੰਟ ਨੇ ਰੋਣ ਲੱਗ ਜਾਣਾ ਵੀ ਮੈਨੂੰ ਉੱਠੋ, ਗੋਦੀ ਚ ਲਓ ਤੇ ਦੁੱਧ ਪਿਆਓ
ਇਹ ਗੋਦੀ 'ਚ ਹੀ ਸੌਂਦੀ ਹੈ ਬਸ, ਤੇ ਦਿਨੇ ਜਿਵੇਂ ਮਰਜ਼ੀ ਐਵੇਂ ਸਵਾਈ ਰੱਖੋ।
ਤੇ ਦੁੱਧ। ਹਾਂ,
ਗੋਦੀ 'ਚ ਵੀ ਕਾਹਨੂੰ ਸੌਣਾ ਇਹਨੇ, ਉੱਠ ਜਾਣਾ, ਪੰਜ ਕੁ ਮਿੰਟ ਸੌਂਦੀ ਫਿਰ ਉੱਠ ਜਾਂਦੀ ਹੈ।
ਫਿਰ ਉੱਠ ਜਾਂਦੀ ਹੈ।
ਆਏ ਹੋਏ ਹੋਏ ਹੋਏ।
ਇੱਦਾਂ ਕਿਉਂ ਕਰਦੀ ਹੈ ਸਾਨੂੰ ਪਤਾ ਨਹੀਂ ਹੈ। ਸਾਨੂੰ ਪਲੀਜ਼ ਦੱਸਿਓ ਜਿਹਨਾਂ ਨੂੰ ਐਕਸਪੀਰੀਅੰਸ ਹੈ ਇਹਨਾਂ ਚੀਜ਼ਾਂ ਦਾ।
ਔਰ ਅਸੀਂ ਹੁਣ ਉੱਠਿਆ, ਪੌਣੇ ਕੁ ਗਿਆਰਾਂ ਵਜੇ, ਸਵੇਰੇ ਸੱਤ ਵਜੇ ਦੁੱਧ ਪੀ ਕੇ ਆਪਣੀ ਦਾਦੀ ਕੋਲ ਚਲੀ ਗਈ, ਦਾਦੀ ਨੇ ਸਵਾਈ ਰੱਖਿਆ।
ਹਮ
ਸਾਨੂੰ ਉਸ ਟਾਈਮ ਮੌਕਾ ਮਿਲ ਜਾਂਦਾ ਥੋੜ੍ਹਾ ਸੌਣ ਦਾ। ਓਏ
ਕਿਉਂਕਿ ਨੀਂਦ ਪੂਰੀ ਕਰਨੀ ਹੁੰਦੀ ਹੈ ਰਾਤ ਨੂੰ, ਫਿਰ ਨੀਂਦ ਪੂਰੀ ਨਹੀਂ ਹੁੰਦੀ ਹੈਗੀ, ਇਸ ਕਰਕੇ ਫਿਰ ਅਗਲੇ ਦਿਨ ਬਾਡੀ ਬਿਲਕੁਲ ਉਹ ਐਕਟਿਵ ਨਹੀਂ ਰਹਿੰਦੀ। ਇਸ ਕਰਕੇ ਸੌਣਾ ਜ਼ਰੂਰੀ ਆ।
ਯਾਰ ਆ ਵੇਖੋ, ਆ ਵੇਖੋ।
ਇਸ ਕਰਕੇ ਆਪਾਂ ਇੱਕ ਦੂਜੇ ਨੂੰ ਇੱਦਾਂ ਸ਼ੇਅਰ ਕਰਦੇ। ਅਮੀਗੋ,
ਹੋਲਾ ਅਮੀਗੋ,
ਹੋਲਾ ਅਮੀਗੋ।
ਅਮੀਗੋ ਉੱਠੋ। ਹੁਣ ਇਹਨਾਂ ਨੂੰ ਕਿਉਂ ਉਠਾ ਰਿਹਾ? ਇਹਦਾ ਡਾਇਪਰ ਡਾਇਪਰ ਡੁਪਰ ਚੇਂਜ ਕਰਨਾ ਹੈ, ਦੁੱਧ ਪੀਣਾ ਇਹਨੇ, ਕੋਈ ਚਾਰ ਘੰਟੇ ਹੋ ਗਏ ਨੇ।
ਅੱਛਾ, ਦੁੱਧ ਵੀ ਪਿਲਾਣਾ ਫਿਰ ਇਹਨੂੰ। ਹਮ
ਉੱਠ ਜਾਓ ਸੋਹਣਿਓ, ਉੱਠ ਜਾਓ ਪਲੀਜ਼, ਉੱਠ ਜਾਓ ਮਿੱਠਿਆ, ਉੱਠ ਜਾ। ਹੂੰ ਹੂੰ ਹੂੰ।
ਮਿੱਠੇ ਦੀਆਂ ਗਣਾਈਆਂ ਨਹੀਂ ਖਤਮ ਹੋਣੀਆਂ ਅਜੇ ਤੇ।
ਆਏ ਹਾਏ, ਖੋਲ ਰਹੀ ਅੱਖਾਂ।
ਆਏ ਹਾਏ ਹਾਏ ਹਾਏ।
ਗੁੱਡ ਮਾਰਨਿੰਗ, ਉੱਠੋ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਬਾਦਤ,
ਇਬਾਦਤ ਕੌਰ ਜੀ ਉੱਠੋ ਜੀ। ਓਹੋ, ਫਰੈਸ਼ ਫਰੁਸ਼ ਹੋਵੋ ਸੋਹਣਿਓ। ਓਏ ਹੋਏ ਹੋਏ ਹੋਏ, ਜੇ ਦੰਦ ਹਾਲੇ ਆਏ ਨਹੀਂ ਗੇ, ਪਹਿਲੇ ਬ੍ਰਸ਼ ਕਰ ਲਓ।
ਬ੍ਰਸ਼ ਕਰੋ ਆਪਣਾ, ਬੁੱਟਾਂ ਨੂੰ ਬ੍ਰਸ਼ ਕਰੋ, ਆਪਣੇ ਬੁੱਟਾਂ ਨੂੰ।
ਕੱਲ੍ਹ ਗਏ ਸੀ ਪਟਿਆਲੇ, ਅੱਜ ਮੈਂ ਆ ਗਿਆ ਰਾਜਪੁਰੇ। ਇੱਕ ਤਾਂ ਮੇਰੇ ਫੋਨ ਦੀ ਜਿਹੜੀ ਸਕਰੀਨ ਟੁੱਟ ਗਈ, ਫੋਨ ਟੁੱਟ ਗਿਆ, ਉਹ ਠੀਕ ਕਰਾਉਣਾ ਤੇ ਕੁਛ ਮੰਮੀ ਹੋਣਾਂ ਨੇ ਸਮਾਨ ਦੱਸਤਾ, ਉਹ ਲੈ ਕੇ ਜਾਣਾ। ਇੱਕ ਦੋ ਤਿੰਨ ਚੀਜ਼ਾਂ ਲੈ ਕੇ ਜਾਣੀਆਂ ਨੇ ਤੇ ਨਾਲ ਮੈਂ ਕਿਹਾ ਥੋੜ੍ਹਾ ਜਿਹਾ ਆਪਣੇ ਵਾਸਤੇ ਫੋਨ, ਮੇਨ ਮੇਨ ਤਾਂ ਮੈਂ ਫੋਨ ਠੀਕ ਕਰਾਉਣ ਆਇਆ ਸੀ, ਮੇਰਾ ਫੋਨ ਦੀ ਸਕਰੀਨ ਟੁੱਟ ਗਈ ਸੀ। ਤੇ ਉਸ ਤੋਂ ਬਾਅਦ ਮੰਮੀ ਹੋਣਾਂ ਨੇ ਸਮਾਨ ਦੱਸਤਾ ਵੀ ਆਹ ਸਭ ਕੁਛ ਲੈ ਕੇ ਆ। ਹੁਣ ਪਹਿਲਾਂ ਸਮਾਨ ਖਰੀਦਦੇ ਆ। ਫੋਨ ਮੈਂ ਦੇ ਤਾ ਸਭ ਤੋਂ ਪਹਿਲਾਂ, ਕਿਉਂਕਿ ਘੰਟਾ ਡੇਢ ਘੰਟਾ ਉਹਨੂੰ ਠੀਕ ਹੋਣ ਨੂੰ ਲੱਗ ਜਾਊਗਾ। ਉਸ ਤੋਂ ਪਹਿਲਾਂ ਬਾਅਦ ਆਪਾਂ ਸਮਾਨ ਖਰੀਦ ਲਈਏ ਸਾਰਾ, ਫਿਰ ਆਪਾਂ ਚੱਲਦੇ ਹਾਂ ਫੋਨ ਚੱਕ ਕੇ, ਫਿਰ ਕੋਈ ਸਬਜ਼ੀਆਂ ਸੁਬਜ਼ੀਆਂ ਲੈ ਲੂ ਕੇ ਘਰ ਘੁਰ ਮੁੜੀਏ ਛੇਤੀ। ਲਓ ਜੀ, ਡੇਢ ਵੱਜ ਗਿਆ ਤੇ ਆਪਾਂ ਤਕਰੀਬਨ ਸਾਢੇ ਤਿੰਨ ਘਰੇ ਹੋਵਾਂਗੇ। ਪਹੁੰਚ ਗਏ ਜੀ ਘਰੇ। ਹਮ ਹਮਾ ਕੀ ਅਗਮ ਸਿੰਘ ਨੇ ਗੇਟ ਖੋਲ ਦਿੱਤਾ। ਅਗਮ ਸਿੰਘ ਅੱਗੇ ਖੜਾ ਹੈ, ਕਿਵੇਂ ਚੌੜਾ ਹੋ ਕੇ। ਕਿੱਦਾਂ ਨੱਚ ਰਿਹਾ ਓਏ ਉਸਤਾਦ। ਹੂੰ, ਮੇਰੀ ਕੁੜੀ ਦਾ ਕੈਰੀ ਕੋਟ ਬਾਹਰ ਰੱਖਿਆ ਇਹਨਾਂ ਨੇ, ਕੀ ਗੱਲ। ਸਬਜ਼ੀਆਂ ਮੈਂ ਲੈ ਆਇਆ, ਸਬਜ਼ੀਆਂ ਚੱਕ ਤਾਂ ਲੋ, ਡਿੱਗੀ ਖੋਲੋ। ਆ ਕਿਰਨ, ਮੈਂ ਜਿਹੜਾ ਸਮਾਨ ਮੰਗਾਇਆ ਸਾਰਾ ਚੁੱਕਵਾ। ਮੇਰਾ ਫੋਨ ਟੁੱਟ ਗਿਆ ਸੀ, ਉਸ ਫੋਨ ਦੀ ਸਕਰੀਨ ਪੋਈ, ਰਬੜ ਜੀ ਲਾ ਕੇ ਦੇ ਦਿੱਤੇ ਨੇ ਬਾਈ ਨੇ, ਕਹਿੰਦਾ ਵੀ ਖੋਲੀ ਨਾ ਦੋ ਤਿੰਨ ਘੰਟੇ। ਹਮ, ਵਿਚਾਰਾ ਮੇਰਾ ਗਰੀਬ ਜਿਹਾ ਫੋਨ, ਕੈਮਰਾ ਵੀ ਟੁੱਟਿਆ ਪਿਆ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਬਾਦਤ ਕੌਰ ਜੀ ਨੂੰ ਲੁਕਾ ਰੱਖਿਆ, ਲੁਕੋ ਲੋ ਲੁਕੋ ਲੋ।
ਇਬਾਦਤ ਨਹਾਈਆਂ ਧੋਈਆਂ ਕਰਕੇ ਹਟੀ ਆ।
ਸੋਹਣਾ ਬਾਬੂ ਬਣੇ ਪਿਆ ਨਾ ਅੱਜ।
ਸੋਹਣਾ ਬਾਬੂ ਬਣੇ, ਸੋਹਣਾ ਬਾਬੂ। ਨੀਨੀਆਂ ਪੂਰੀਆਂ ਕਰਨ ਡਈ ਆਪਣੀਆਂ, ਰਾਤ ਨੂੰ ਫਿਰ ਤਿਆਰੀ ਕਰ ਰਹੀ ਆਪਣੀ ਜਾਗਣ ਦੀ।
ਹੂੰ, ਨਹੀਂ ਜਾਗੀ ਨਹੀਂ ਅੱਜ?
ਸੌਂ ਗਈ ਸੀ ਨਹਾ ਕੇ, ਥੋੜਾ ਜਿਹਾ ਹੀ ਜਾਗੀ।
ਕਦੋਂ ਕੁ ਨਹਾਈ ਹੈ?
ਥੋੜਾ ਹੋ ਹੀ ਗਿਆ, ਦੋ ਘੰਟੇ ਹੋਏ ਗਏ ਹੋਣੇ।
ਦੋ ਘੰਟੇ, ਦੋ ਘੰਟੇ ਸੁੱਤੀ ਰਹੀ ਹੈ।
ਹੂੰ, ਦੋ ਘੰਟੇ ਹੋ ਗਏ ਹੋਣੇ। ਪਹਿਲਾਂ ਤਾਂ ਬਾਹਰ ਧੁੱਪ ਜਦੋਂ ਇਹਨਾਂ ਨੂੰ ਮੰਜੀ ਤੇ ਪਾਇਆ, ਹੱਥ ਪੈਰ ਮਾਰਦੀ ਸੀ ਧੁੱਪ ਦੇ, ਥੋੜੀ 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 ਧੁੱਪ ਸੀ ਨਾ, ਇੰਨੀ ਤਿੱਖੀ ਧੁੱਪ ਨਹੀਂ ਸੀ।
ਹੂੰ ਹੂੰ
ਤੇ ਹੁਣ ਫਿਰ ਉੱਤੇ ਗਏ, ਪਰ ਉੱਤੇ ਹਵਾ ਬੜੀ ਠੰਡੀ ਚੱਲ ਰਹੀ, ਫਿਰ ਥੱਲੇ ਆ ਗਏ।
ਵਧੀਆ ਕੀਤਾ, ਹਵਾ ਲੱਗ ਜਾਣੀ ਸੀ ਇਹਨੂੰ ਠੰਡ ਦੇ ਵਿੱਚ।
ਹੂੰ, ਠੰਡ ਲੱਗ ਬਹੁਤ। ਲੇਕਿਨ ਨਹਾਤਾ ਨਾ ਇਹਨੇ।
ਹੂੰ,
ਲੈ ਆਏ ਸਾਰਾ ਸਮਾਨ ਲੈ ਆਏ।
ਇਹਨੂੰ ਲੈ ਕੇ ਗਏ ਸੀ ਉੱਪਰ?
ਹੂੰ
ਨਹੀਂ ਲੈ ਕੇ ਜਾਣਾ ਸੀ ਯਾਰ, ਪਹਿਲਾਂ ਆਪ ਚੈੱਕ ਕਰਕੇ ਆਉਂਦੇ ਨਾ ਹਵਾ।
ਹੂੰ, ਚਲੋ ਮੈਂ ਕੰਬਲੀਆਂ ਚ ਵਲੇਟਿਆ ਸੀ ਇਹਨੂੰ ਚੰਗੀ ਤਰ੍ਹਾਂ ਤਾਂ।
ਨਾਲ ਦੀ ਨਾਲ ਹੀ ਆ ਗਏ ਸੀ ਕਿ ਬੈਠੇ ਸੀ?
ਬੈਠੇ ਥੋੜਾ ਚਿਰ। ਸਮਾਨ ਲੈ ਆਏ ਸਾਰਾ A to Z
ਸਮਾਨ ਸਾਰਾ ਲੈ ਆਇਆ, ਕੁਛ ਨਹੀਂ ਛੱਡਿਆ। ਮੈਂ ਆਪਣੇ ਫੋਨ ਦੀ ਸਕਰੀਨ ਵੀ ਪਵਾ ਲਈ ਵਿਚਾਰੇ ਦੀ।
ਹੈਂ।
ਨਹੀਂ ਹੁਣ ਦੋ ਤਿੰਨ ਘੰਟੇ ਕਹਿੰਦੇ ਖੋਲ੍ਹਣਾ ਨਹੀਂ।
ਹੂੰ
ਪਹਿਲਾਂ ਵੀ ਆਹੀ ਗਲਤੀ ਕੀਤੀ ਸੀ, ਸਕਰੀਨ ਪਵਾਈ ਸੀ ਤੇ ਇਹ ਫਿਰ ਗਿਰ ਗਿਆ ਸੀ। ਹੁਣ ਇਹਨੂੰ ਪਹਿਲਾਂ ਗਾਰਡ ਪਵਾਉਣਾ, ਠੀਕ ਕਰਕੇ ਇਹਨਾਂ ਨੂੰ ਪਹਿਲਾਂ ਗਾਰਡ ਪਵਾ ਕੇ ਨਾ, ਫਿਰ ਜੇ ਗਿਰ ਵੀ ਜਾਂਦਾ ਕੋਈ ਚੱਕਰ ਨਹੀਂ।
ਹੂੰ ਆਪਣੇ ਫੋਨ ਦਾ ਕਵਰ ਨਵਾਂ ਪਵਾ ਲਿਆ ਤੇ ਮੇਰੇ ਫੋਨ ਦਾ ਜਮਾ ਯਾਦ ਨਾ ਆਇਆ ਤੁਹਾਨੂੰ। ਮੈਂ ਹੁੰਦੀ ਨਾ, ਜੇ ਮੈਂ ਲੈਣ ਜਾਂਦੀ ਤੁਹਾਡੇ ਵਾਸਤੇ ਸਪੈਸ਼ਲ, ਜਾਂ ਮੈਂ ਆਪਣੇ ਵਾਸਤੇ ਫੋਨ ਦਾ ਲੈਂਦੀ, ਤੇ ਮੈਂ ਤੁਹਾਡੇ ਫੋਨ ਦਾ ਵੀ ਨਾਲ ਸਪੈਸ਼ਲ ਵੇਖ ਕੇ ਲੈ ਕੇ ਆਉਣਾ ਸੀ।
ਮੈਨੂੰ ਐ ਸੀ ਤੁਸੀਂ ਡਾਲਰ ਦਿਖਾਉਣਾ ਹੁੰਦਾ, ਤਾਂ ਕਰਕੇ ਤੁਹਾਨੂੰ ਚਾਹੀਦਾ ਨਹੀਂ।
ਮੈਂ ਨਹੀਂ, ਏਦਾਂ ਦੀ ਗੱਲ ਨਹੀਂ ਹੈਗੀ ਡੋ ਬਸ ਕਰੋ।
ਮੈਂ ਤਾਂ ਤਾਂ ਨਹੀਂ ਦਿੱਤਾ ਵੀ ਤੁਸੀਂ ਪਿੱਛੇ ਡਾਲਰ ਪਾਏ ਹੋਏ ਨੇ, ਵੀ ਮੇਰਾ ਡਾਲਰ ਦਿਖਦਾ ਰਹੇ ਪਿੱਛੋਂ।
ਐਵੇਂ ਨਹੀਂ, ਉਹ ਇਹ ਨਹੀਂ, ਉਹ ਡਾਲਰ ਉਹ ਮੇਰੀ ਮੰਮੀ ਦਾ ਡਾਲਰ ਆ।
ਫਿਰ ਇਹਦੇ 'ਤੇ ਤਾਂ ਦਿਖਣਾ ਨਹੀਂ ਨਾ ਜਿਹੜਾ ਮੈਂ ਕਲਰ ਦਿੱਤਾ। ਲਓ ਦੇ ਦਿਓ ਫਿਰ, ਮੈਂ ਡਾਲਰ ਦਿਓ ਕੱਢੋ ਪਹਿਲਾਂ, ਫਿਰ ਤੁਹਾਨੂੰ ਲਿਆ ਕੇ ਦਿੰਦਾ।
ਮੈਂ ਕੱਢਦੀ ਕੋਈ ਨਹੀਂ।
ਚੱਲ।
ਮੇਰੇ ਕਾਕੇ ਦਾ ਵਾ।
ਹੋਰ ਫਿਰ ਉਸਤਾਦ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿੰਨੇ ਦਿਨ ਬਾਅਦ ਸਕੂਲ ਗਿਆ ਅੱਜ?
ਅੱਜ ਵੀ।
ਵੀਹ ਦਿਨਾਂ ਬਾਅਦ ਗਿਆ?
ਹਾਂਜੀ।
ਨਹੀਂ, ਕਿੰਨੇ ਦਿਨ ਬਾਅਦ ਗਿਆ ਸਕੂਲ?
ਦੋ ਹਫ਼ਤੇ।
ਦੋ ਹਫ਼ਤੇ ਬਾਅਦ। ਕੀ ਪਤਾ ਲੱਗਿਆ ਜਾ ਕੇ?
ਅੱਛਾ ਸੀ।
ਅੱਛਾ ਸੀ? ਕਿੰਨਾ ਕੁ ਅੱਛਾ ਸੀ?
ਮੇਰੀ ਹੋ ਗਈ ਮੈਂ ਸਕਿਟ ਚ ਸਿਲੈਕਟ।
ਪੜ੍ਹਾਈ ਵੀ ਕਰ ਲਿਆ ਕਰੋ, ਸਕਿੱਟਾਂ ਸਕੂਟਾਂ ਹੀ ਕਰਦੇ ਰਹਿੰਦੇ ਹੋ।
ਰਿਪਬਲਿਕ ਡੇ ਆ ਰਹੇ, ਇੰਨੇ ਫੰਕਸ਼ਨਸ ਆ ਰਹੇ ਨੇ।
ਤੇ ਤੂੰ ਇਕੱਲੀ ਐ ਸਕਿੱਟਾਂ ਕਰਨ ਵਾਲੀ, ਹੋਰ ਸਕੂਲ 'ਚ ਹੈ ਨਹੀਂ ਕੋਈ?
ਹੈਗੇ ਨੇ।
ਸਾਡੀ ਬਾਤ ਨੂੰ ਵੀ ਲੈ ਜਾਓ।
ਇੱਧਰ ਪੀਂਦੇ ਪਏ ਨੇ ਸਾਹਿਬ ਜੀ ਕੋਲਡ ਡਰਿੰਕਾਂ। ਹੁਣ ਏਕਮ ਦੇ ਇੱਕ ਚਾਟਾ ਪਿਆ ਹੈ। ਚਾਟਾ ਕਿਉਂ ਪਿਆ ਹੈ? ਆਏ ਫਿਰ ਉਹਦੇ ਚਾਟੇ ਦੇ ਚੱਕਰ 'ਚ ਅਗਮ ਨੂੰ ਕੋਲਡ ਡਰਿੰਕ ਮਿਲ ਗਈ। ਅਡਗਾਰ ਵੀ ਮਾਰਤੇ ਨੇ।
ਇਹ ਤਾਂ ਗਲਤ ਗੱਲ ਕੋਲਡ ਡਰਿੰਕ ਨਹੀਂ ਪੀਣੀ ਚਾਹੀਦੀ ਸੀ।
ਨਹੀਂ ਮਿਲਣੀ ਚਾਹੀਦੀ ਸੀ।
ਨਾ।
ਹੁਣ ਮਿਲ ਗਈ ਤੇ ਮਿਲ ਗਈ।
ਹਟਾਣ ਆਪਾਂ ਪਿਆਣ ਮਨਾ ਕੀਤਾ ਹੋਇਆ ਪੀਣਾ।
ਚੱਲ ਥੋੜੀ ਜਿਹੀ ਪੀ ਲਈ।
ਹਾਂ, ਪਿਆਰ ਲਾਡ ਵਿੱਚ ਹਨਾ।
ਲਾੜ ਵਿੱਚ।
ਹਮ।
ਹਾਂਜੀ, ਆਹ ਵੇਖੋ, ਆਹ ਵੇਖੋ, ਮੇਰੀ ਕੁੜੀ ਦੇ ਕੰਨ ਰਗੜੀ ਜਾਂਦੀ ਹੈ। ਕਿਰਨ, ਨਾ ਰਗੜੋ ਮੇਰੀ ਕੁੜੀ ਦੇ ਕੰਨ।
ਉਹਨੂੰ ਵੇਲਾ ਕੋਈ ਹੋਸ਼ ਨਹੀਂ ਤੇ ਰਾਤ ਨੂੰ ਐ- ਇੰਜ ਵੀ ਹੋ ਜਾਣਾ, ਇੰਜ ਵੀ।
ਜਾਗ। ਇਹਦਾ ਉਲਟਾ ਪੁਲਟਾ ਹੋਇਆ ਪਿਆ ਸਿਸਟਮ, ਰਾਤ ਤੇਰੀ ਦਿਨ ਬਣੀ ਹੋਈ ਹੈ, ਦਿਨ ਰਾਤ ਇਹਦਾ।
ਕੋਈ ਹੋਸ਼ ਨਹੀਂ ਹੈਗਾ, ਜਦੋਂ ਦਿਨ ਆਇਆ ਨਾ ਉਦੋਂ ਦੀ ਸੁੱਤੀ ਹੋਈ ਇਹ।
ਹਮ, ਦੁੱਧ ਪੀਤਾ ਫਿਰ ਸੌਂ ਗਈ।
ਉਠਾਓ ਇਹਨੂੰ, ਗੱਲ ਥੱਲੇ ਸਵਾ ਨਾ ਕਿਰਨ, ਇਹਨੂੰ ਥੱਲੇ ਸਵਾ ਦੋ, ਇਹਨੇ ਆਪੇ ਉੱਠ ਜਾਣਾ ਹੈ।
ਮੇਰੀ ਗੋਦੀ ਛੋੜ ਜੇਗੀ।
ਲੋ ਜੀ ਦੋਸਤੋ, ਨਿਬੜ ਗਏ ਕੰਮ ਬੜੇ। ਮੈਂ ਹੁਣ ਵੈਸੇ ਬੋਰ ਬਹੁਤ ਜ਼ਿਆਦਾ ਹੋਇਆ ਪਿਆ ਕਿਉਂਕਿ ਡੇਲੀ ਇੱਕੋ ਰੂਟੀਨ ਫੋਲੋ ਕਰਨੀ ਪੈ ਰਹੀ ਹੈ। ਸਵੇਰੇ ਉੱਠੋ, ਅ, ਸ਼ਾਮ ਨੂੰ ਫਿਰ ਸੋ ਜਾਓ, ਇਬਾਦਤ ਨਾਲ ਜਾਗਦੇ ਰਹੋ, ਸਵੇਰੇ ਉੱਠੋ, ਕੋਈ ਕੰਮ ਨਹੀਂ ਇੰਨਾ ਸਵਾਰ ਕੇ ਹੋ ਰਿਹਾ। ਤੇ ਬਸ ਹੁਣ ਦੋ ਚਾਰ ਦਿਨਾਂ ਤੱਕ ਜਾਂ ਹਫ਼ਤੇ ਕੁ ਤੱਕ ਆਪਾਂ ਪਿੰਡ ਚਲੇ ਜਾਣਾ। ਨੈਕਸਟ ਵੀਕ ਜਾਵਾਂਗੇ। ਇਸ ਵੀਕ ਮੰਮੀ ਹੁਣੀ ਕਹਿੰਦੇ ਨਹੀਂ ਜਾਣਾ, ਆਪਾਂ ਨੈਕਸਟ ਵੀਕ ਚੱਲਾਂਗੇ। ਤੇ ਹੁਣ ਧੁੱਪ ਅੱਜ ਨਿਕਲੀ ਹੈ, ਧੁੱਪ ਵਧੀਆ ਨਿਕਲੀ ਧੁੱਪ। ਤੇ ਹੋਪਫੁਲੀ ਆਪਾਂ ਨੈਕਸਟ ਤੋਂ ਵੀਕ ਜਾਂ ਫੈਬ ਦੇ ਪਹਿਲੀ ਤਰੀਕ ਨੂੰ ਜਾਂ ਇਕੱਤੀ ਜਨਵਰੀ ਨੂੰ, ਜਦੋਂ ਵੀ, ਮਤਲਬ ਇਸ ਮਹੀਨੇ ਚਲੇ ਜਾਣਾ ਉੱਥੇ, ਕਿਉਂਕਿ ਬੜੇ ਕੰਮ ਪੈਂਡਿੰਗ ਪਏ ਨੇ ਮੇਰੇ। ਹੋਪ ਫॉर the best, ਦੇਖਦੇ ਹਾਂ। ਚਲੋ ਮਿਲਦੇ ਹਾਂ ਤੁਹਾਨੂੰ ਕੱਲ੍ਹ ਇੱਕ ਨਵੇਂ ਵਲੋਗ ਵਿੱਚ। ਮੈਨੂੰ ਦਿਓ ਇਜਾਜ਼ਤ, ਬਾਏ ਬਾਏ।